ਭਗਤ ਨਾਮਦੇਵ ਜੀ ਪਾਵਨ ਸ਼ਬਦ ਦੇ ਵਿੱਚ ਜੋ ਬਖਸ਼ਿਸ਼ ਕਰ ਰਹੇ ਨੇ, ਆਰੰਭ ਦੀਆਂ ਪੰਕਤੀਆਂ ਹੀ ਰਹਾਉ ਦਾ ਬੰਦ ਹਨ। ਰਹਾਉ ਦੇ ਬੰਦ ਵਿੱਚ ਸ਼ਬਦ ਦਾ ਸਾਰਾ ਕੇਂਦਰੀ ਭਾਵ ਹੁੰਦਾ ਹੈ। ਭਗਤ ਨਾਮਦੇਵ ਜੀ ਫਰਮਾਨ ਕਰਦੇ ਨੇ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਨੂੰ ਜਪਦਾ ਹਾਂ ਜੋ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਕੁੱਲ ਤੋਂ ਰਹਿਤ ਹੈ, ਜੋ ਮਾਇਆ ਦੀ ਕਾਲਖ ਤੋਂ ਰਹਿਤ ਹੈ। ਸਾਰੇ ਹੀ ਭਗਤ ਉਹਦੇ ਕੋਲੋਂ ਭਗਤੀ ਦਾ ਦਾਨ ਮੰਗਦੇ ਹਨ। ਉਹ ਵਾਹਿਗੁਰੂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਸੋ ਆਓ ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਲਾਰ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਵਾਹਿਗੁਰੂ ਜੀ ਦਾ ਮੰਗਲਾਚਰਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਇੱਕ ਹੈ, ਅਦੁੱਤੀ ਹੈ, ਸਰਬ ਕਲਾ ਸਮਰੱਥ ਹੈ। ਸਤਿਗੁਰੂ ਦੀ ਬਖਸ਼ਿਸ਼ ਨਾਲ ਉਹਦੀ ਪ੍ਰਾਪਤੀ ਹੈ। ਸੇਵੀ ਰੇ ਗੋਪਾਲ ਰਾਏ ਅਕੁਲ ਨਿਰੰਜਣ। ਭਗਤ ਨਾਮਦੇਵ ਜੀ ਕਹਿੰਦੇ, ਮੈਂ ਉਸ ਪਰਮਾਤਮਾ ਨੂੰ ਸੇਵਦਾ ਆਰਾਧਦਾ ਜੋ ਗੋਪਾਲ ਰਾਏ, ਸਾਰੀ ਧਰਤੀ ਦਾ ਜੋ ਮਾਲਕ ਹੈ, ਕੁਲ ਤੋਂ ਰਹਿਤ ਹੈ, ਨਿਰੰਜਣ ਜੋ ਮਾਇਆ ਦੀ ਕਾਲਖ ਤੋਂ ਵੀ ਰਹਿਤ ਹੈ। ਭਗਤ ਦਾਨ ਦੀਜੈ ਜਾਚੈ ਸੰਤ ਜਨ। ਜਿਸ ਪਾਸੋਂ ਸਾਰੇ ਸੰਤ ਭਗਤੀ ਦਾ ਦਾਨ ਮੰਗਦੇ ਨੇ ਕਿ ਹੇ ਪਰਮਾਤਮਾ ਕਿਰਪਾ ਕਰ ਸਾਨੂੰ ਭਗਤੀ ਦਾ ਦਾਨ ਦੇ। ਭਾਵ ਭਗਤ ਨਾਮਦੇਵ ਜੀ ਕਹਿੰਦੇ, ਮੈਂ ਕਿਸੇ ਮੂਰਤੀ ਦਾ ਪੂਜਕ ਨਹੀਂ ਹਾਂ, ਮੈਂ ਕਿਸੇ ਮੰਦਰ ਵਿੱਚ ਰੱਖੇ ਹੋਏ ਠਾਕੁਰ ਦਾ ਪੂਜਕ ਨਹੀਂ ਹਾਂ, ਮੈਂ ਉਸ ਪਰਮਾਤਮਾ ਦਾ ਉਪਾਸ਼ਕ ਹਾਂ ਜਿਹਦੇ ਪਾਸ ਸਾਰੇ ਹੀ ਸੰਤ, ਭਾਵੇਂ ਉਹ ਧਰਤੀ 'ਤੇ ਕਿਸੇ ਵੀ ਥਾਂ 'ਤੇ ਰਹਿਣ ਵਾਲੇ ਹਨ। ਉਹ ਸੰਤ ਜੋ ਰੱਬ ਦੀ ਭਗਤੀ ਕਰਦੇ ਨੇ, ਰੱਬ ਪਾਸੋਂ ਭਗਤੀ ਦਾ ਹੀ ਦਾਨ ਮੰਗਦੇ ਹਨ।
ਰਹਾਉ। ਵਿਸ਼ਰਾਮ ਦੇ ਕੇ ਕਹਿੰਦੇ, ਜਾਂ ਚੈ ਘਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ, ਸਬਤ ਲੋਕ ਸਮਾਨ ਪੂਰੀਅਲੇ। ਉਹ ਵਾਹਿਗੁਰੂ ਨਿਰੰਕਾਰ ਕਿੱਡਾ ਵੱਡਾ ਹੈ, ਜਿਹਦੇ ਘਰ ਦੇ ਵਿੱਚ ਜਿਹੜੇ 10 ਦਿਸ਼ਾਵਾਂ, 4 ਕੁੰਟ 10 ਦਿਸ਼ਾਵਾਂ ਹਨ, ਜਿਹਦੇ ਵਿੱਚ ਦਿਗਪਾਲ ਜੋ ਦਿਸ਼ਾਵਾਂ ਦੇਵਤੇ ਹਨ, ਇਹ ਦਸੇ ਦਿਸ਼ਾਵਾਂ ਸਰਾਇਚਾ ਕਹਿੰਦੇ ਨੇ ਕਨਾਤਾਂ ਨੂੰ, ਉਹਦਾ ਬਹੁਤ ਵੱਡਾ ਸ਼ਮਿਆਨਾ ਲੱਗਾ ਹੈ। ਦਸੇ ਦਿਸ਼ਾਵਾਂ ਉਹਦਾ ਸ਼ਮਿਆਨਾ ਦੀਆਂ ਕਨਾਤਾਂ ਹਨ। ਬੈਕੁੰਠ ਭਵਨ ਚਿੱਤਰਸ਼ਾਲਾ, ਜਿਵੇਂ ਕਿਸੇ ਰਾਜੇ ਦਾ ਮਹੱਲ ਹੁੰਦਾ ਹੈ ਨਾ, ਤੇ ਉਹ ਰਾਜੇ ਦੇ ਮਹੱਲ ਵਿੱਚ ਤਸਵੀਰਾਂ ਲਾਈਆਂ ਹੁੰਦੀਆਂ ਨੇ ਸੋਹਣੀਆਂ ਸੋਹਣੀਆਂ। ਕਹਿੰਦੇ ਜਿਹੜਾ ਬੈਕੁੰਠ ਹੈ ਉਹ ਬੈਕੁੰਠ ਭਵਨ ਮਾਨੇ ਚਿੱਤਰਸ਼ਾਲਾ ਹੈ। ਸਬਤ ਲੋਕ ਸਮਾਨ ਪੂਰੀਅਲੇ, ਸਾਤੇ ਲੋਕ ਭਾਵ ਸਾਰਾ ਹੀ ਬ੍ਰਹਿਮੰਡ ਜਿਹਦੇ ਵਿੱਚ ਉਹ ਵਾਹਿਗੁਰੂ ਸਮਾਨ ਰੂਪ ਵਿੱਚ ਸਾਰੇ ਬਰਾਬਰ ਹੋ ਕੇ ਪਰਿਪੂਰਨ ਹੋ ਕੇ ਵਰਤ ਰਿਹਾ ਹੈ। ਜਾਂ ਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ ਕੌਤਕ ਕਾਲ, ਬੱਪੜਾ ਕੋਟਵਾਲ ਸੋ ਕਰਾਸਰੀ। ਵਾਹਿਗੁਰੂ ਬਹੁਤ ਵੱਡਾ ਰਾਜਾ, ਜਿਵੇਂ ਰਾਜਿਆਂ ਦੇ ਰੰਗ ਮਹਿਲ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਕੌਤਕ ਹੁੰਦੇ ਨੇ, ਉਹ ਨਕਸ਼ਾ ਭਗਤ ਨਾਮਦੇਵ ਜੀ ਦੇ ਖਿੱਚ ਰਹੇ ਨੇ ਵੀ ਇਹ ਦੁਨੀਆ ਦੇ ਰਾਜੇ ਕੀ ਨੇ, ਅਸਲੀ ਰਾਜਾ ਹੈ ਵਾਹਿਗੁਰੂ, ਜਿਹਦੇ ਘਰ ਦੇ ਵਿੱਚ ਦਸੇ ਦਿਸ਼ਾਵਾਂ ਕਨਾਤਾਂ ਰੂਪ ਹਨ। ਬੈਕੁੰਠ ਜਿਹੜਾ ਹੈ ਉਹ ਚਿੱਤਰਸ਼ਾਲਾ ਦੀ ਤਰ੍ਹਾਂ ਹੈ, ਤੇ ਉਹ ਵਾਹਿਗੁਰੂ ਸਾਰੇ ਪਾਸੇ ਸੱਤੇ ਲੋਕਾਂ ਵਿੱਚ ਸਮਾਨ ਰੂਪ ਵਿੱਚ ਪੂਰਨ ਪਰੀ ਹੋ ਕੇ ਵਰਤ ਰਿਹਾ ਹੈ। ਜਿਹਦੇ ਘਰ ਵਿੱਚ ਮਾਇਆ ਲక్ష్ਮੀ ਸਦਾ ਜਵਾਨ ਰਹਿੰਦੀ ਹੈ, ਕੁਆਰੀ ਦਾ ਭਾਵ ਹੈ ਸਦਾ ਜਵਾਨ। ਜਾਂ ਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ, ਕੌਤਕ ਕਾਲ ਬੱਪੜਾ ਕੋਟਵਾਲ ਸੋ ਕਰਾਸਰੀ। ਜਿਹਦੇ ਘਰ ਵਿੱਚ ਚੰਦ ਸੂਰਜ ਛੋਟੇ ਦੀਵੜੇ ਹਨ। ਇੱਕ ਆਪਾਂ ਕਹਿੰਦੇ ਹਾਂ ਦੀਵਾ ਛੋਟਾ ਜਿਹਾ ਹੋਵੇ ਕਹਿੰਦੇ ਦੀਵੜੇ। ਇਹ ਚੰਦ ਸੂਰਜ ਜਿਹੜੇ ਆਪਣੇ ਵਾਸਤੇ ਬੜੇ ਵੱਡੇ ਨੇ, ਰੱਬ ਦੇ ਸਾਹਮਣੇ ਤਾਂ ਛੋਟੇ ਛੋਟੇ ਦੀਵੇ ਹਨ।
ਤੇ ਭਗਤ ਨਾਮਦੇਵ ਜੀ ਕਹਿੰਦੇ, ਜਿਹੜਾ ਕਾਲ ਹੈ ਨਾ, ਇਹ ਉਹਦੇ ਸਾਹਮਣੇ ਇੱਕ ਕੌਤਕ ਛੋਟਾ ਜਿਹਾ ਖੇਡ ਹੈ ਕਾਲ ਦਾ, ਜੋ ਸਾਰੇ ਜੀਵਾਂ ਦੇ ਉੱਪਰ ਸਿਰ 'ਤੇ ਨੱਚਦਾ ਹੈ, ਜਿਹਦੇ ਅਧੀਨ ਸਾਰੇ ਜੀਵ ਹਨ। ਕੌਤਕ ਕਾਲ ਬੱਪੜਾ ਕੋਟਵਾਲ ਸੋ ਕਰਾ ਸਰੀ। ਕੋਟਵਾਲ ਕਹਿੰਦੇ ਨੇ ਥਾਣੇਦਾਰ ਨੂੰ। ਜਿਵੇਂ ਇੱਕ ਰਾਜੇ ਦੇ ਰਾਜ ਵਿੱਚ ਕਿੰਨੇ ਥਾਣੇਦਾਰ ਹੁੰਦੇ ਨੇ, ਇੱਕ ਥਾਣੇਦਾਰ ਦੀ ਰਾਜੇ ਸਾਹਮਣੇ ਕੀ ਬੁੱਕਤ ਹੁੰਦੀ ਹੈ, ਇੱਕ ਪ੍ਰਧਾਨ ਮੰਤਰੀ ਦੇ ਸਾਹਮਣੇ ਥਾਣੇਦਾਰ ਦੀ ਕੀ ਹੈਸੀਅਤ ਹੈ। ਇਸ ਤਰ੍ਹਾਂ ਜਿਹੜਾ ਕਾਲ ਹੈ ਉਹ ਰੱਬ ਦੇ ਘਰ ਵਿੱਚ ਇੱਕ ਛੋਟਾ ਜਿਹਾ ਥਾਣੇਦਾਰ ਹੈ। ਸੋ ਐਸਾ ਰਾਜਾ ਸ੍ਰੀ ਨਰਹਰੀ, ਐਸਾ ਰਾਜਾ ਹੈ ਵਾਹਿਗੁਰੂ ਪਰਮਾਤਮਾ, ਸਾਰੇ ਮਨੁੱਖਾਂ ਨੂੰ ਹਰਿਆ ਕਰਨ ਵਾਲਾ। ਜਾਂ ਕੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਬੜਾ, ਜਿਨ ਵਿਸਵ ਸੰਸਾਰ ਆਚੀਲੇ। ਅਜੇ ਨੂੰ ਸੰਸਾਰ ਦੇ ਲੋਕ ਬ੍ਰਹਮਾ ਕਹਿੰਦੇ ਨੇ ਵੀ ਜਿਹਨੇ ਦੁਨੀਆ ਬਣਾਈ ਹੈ। ਭਗਤ ਨਾਮਦੇਵ ਜੀ ਕਹਿੰਦੇ, ਮੈਂ ਉਸ ਰੱਬ ਦਾ ਉਪਾਸਕ ਹਾਂ ਜਿਹਦੇ ਸਾਹਮਣੇ ਬ੍ਰਹਮਾ, ਕੁਲਾਲ ਕਹਿੰਦੇ ਨੇ ਘੁਮਿਆਰ ਨੂੰ, ਭਾਂਡੇ ਬਣਾਉਣ ਵਾਲੇ ਨੂੰ। ਜਿਵੇਂ ਇੱਕ ਰਾਜੇ ਦੇ ਸਾਹਮਣੇ ਉਹਦੇ ਰਾਜ ਦਾ ਘੁਮਿਆਰ ਭਾਂਡੇ ਬਣਾਉਣ ਵਾਲਾ, ਉਹਦੀ ਕੀ ਬੁੱਕਤ ਹੁੰਦੀ ਹੈ। ਭਗਤ ਨਾਮਦੇਵ ਜੀ ਕਹਿੰਦੇ, ਰੱਬ ਦੇ ਸਾਹਮਣੇ ਬ੍ਰਹਮਾ ਇੱਕ ਭਾਂਡੇ ਬਣਾਉਣ ਵਾਲੇ ਘੁਮਿਆਰ ਦੀ ਹੈਸੀਅਤ ਵੱਧ ਨਹੀਂ ਹੈ। ਜਾਂ ਕੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਵੜਾ, ਜੋ ਚਤੁਰਮੁਖੀ ਹੈ, ਜਿਨ ਵਿਸਵ ਸੰਸਾਰ ਆਚੀਲੇ, ਜਿਹਨੇ ਕਹਿੰਦੇ ਸੰਸਾਰ ਦੀ ਰਚਨਾ ਕੀਤੀ, ਵਿਸ਼ਵ ਦੀ, ਏਡੇ ਵੱਡੇ ਸੰਸਾਰ ਦੀ, ਉਹ ਬ੍ਰਹਮਾ ਚਾਰ ਮੁਖਾਂ ਵਾਲਾ ਰੱਬ ਦੇ ਘਰ ਵਿੱਚ ਇੱਕ ਮਾਮੂਲੀ ਜਿਹਾ ਘੁਮਿਆਰ ਹੈ। ਜਾਂ ਕੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ ਗਿਆਨ ਭਾਖੀਲੇ। ਤੇ ਫਿਰ ਲੋਕ ਸ਼ਿਵ ਜੀ ਦੀ ਪੂਜਾ ਕਰਦੇ ਨੇ। ਭਗਤ ਨਾਮਦੇਵ ਜੀ ਕਹਿੰਦੇ, ਜਿਹੜਾ ਸ਼ਿਵ ਜੀ ਹੈ ਨਾ, ਇਹ ਰੱਬ ਦੇ ਘਰ ਵਿੱਚ ਇੱਕ ਛੋਟਾ ਜਿਹਾ ਮਸ਼ਕਰਾ ਹੈ, ਜਿਹੜਾ ਬੜੇ ਗਿਆਨ ਦੀਆਂ ਗੱਲਾਂ ਕਰਦਾ ਹੈ। ਜਿਵੇਂ ਰਾਜਿਆਂ ਦੇ ਦਰਬਾਰ ਵਿੱਚ ਨਾ ਇਸ ਤਰ੍ਹਾਂ ਦੇ ਲੋਕ ਹੁੰਦੇ, ਉਹ ਕੋਈ ਨਾ ਕੋਈ ਨੁਕਤੇ ਦੀ ਗੱਲ ਹਾਸੀ ਮਜ਼ਾਕ ਵਿੱਚ ਕਰ ਦਿੰਦੇ। ਭਗਤ ਨਾਮਦੇਵ ਜੀ ਕਹਿੰਦੇ, ਜਿਸ ਸ਼ਿਵ ਜੀ ਨੂੰ ਦੁਨੀਆ ਇਸ ਤਰ੍ਹਾਂ ਪੂਜਦੀ ਹੈ ਵੀ ਇਹ ਮੌਤ ਦਾ ਦੇਵਤਾ ਹੈ, ਇਹਨੇ ਮੌਤ ਦਾ ਗਿਆਨ ਕਰਾਇਆ ਹੈ।
ਜਾਂ ਕੈ ਘਰ, ਜਿਸ ਰੱਬ ਦੇ ਘਰ ਵਿੱਚ ਈਸ਼ਰ ਬਾਵਲਾ ਜਗਤ ਗੁਰੂ ਤਤ ਸਾਰਕਾ, ਜਿਹਨੂੰ ਜਗਤ ਦਾ ਗੁਰੂ ਆਖਿਆ ਜਾਂਦਾ, ਇਹਨੇ ਜਗਤ ਨੂੰ ਗਿਆਨ ਕਰਾਇਆ ਮੌਤ ਦਾ, ਤਤ ਗਿਆਨ ਕਰਾਤਾ। ਤਤ ਗਿਆਨ ਹੈ, ਮੌਤ ਦਾ ਗਿਆਨ ਹੋ ਗਿਆ ਤੇ ਰੱਬ ਦਾ ਗਿਆਨ ਹੁੰਦਾ ਹੈ। ਕਹਿੰਦੇ ਐਡੀ ਸਮਰੱਥਾ ਰੱਖਣ ਵਾਲਾ ਸ਼ਿਵ ਜੀ ਭੋਲੇਨਾਥ ਰੱਬ ਦੇ ਘਰ ਵਿੱਚ ਇੱਕ ਛੋਟਾ ਜਿਹਾ ਮਸ਼ਕਰਾ ਹੈ। ਪਾਪ ਪੁੰਨ ਜਾਚੈ ਡਾਂਗੀਆ, ਦੁਆਰੈ ਚਿੱਤਰ ਗੁਪਤ ਲੇਖੀਆ। ਤੇ ਜਿਹੜੇ ਪਾਪ ਪੁੰਨ ਹਨ, ਇਹ ਰੱਬ ਦੇ ਘਰ ਦੇ ਦੁਆਰ ਦੇ ਡਾਂਗਾਂ ਲੈ ਕੇ ਖੜੇ ਹੋਏ ਡਾਂਗੀਏ ਹਨ, ਦਰਵਾਂਚੀ ਹਨ, ਜਿਹੜੇ ਰੋਕਦੇ ਨੇ, ਪੁੱਛਦੇ ਨੇ, ਹਾਂ ਵੀ ਕਿੱਥੋਂ ਆਇਆ ਹੈ, ਕਿਹਨੂੰ ਮਿਲਣਾ ਹੈ। ਇਹ ਪਾਪ ਪੁੰਨ ਸਾਨੂੰ ਰੱਬ ਦੇ ਘਰ ਵਿੱਚ ਜਾਣ ਨਹੀਂ ਦਿੰਦੇ। ਜਿਹੜੇ ਆਪਾਂ ਪਾਪ ਪੁੰਨ ਕਰਦੇ ਹਾਂ, ਨਾ ਪਾਪ ਜਾਣ ਦੇਵੇ ਅੰਦਰ, ਨਾ ਪੁੰਨ ਵੀ ਨਹੀਂ ਜਾਣ ਦਿੰਦਾ ਹੈਗਾ, ਕਿਉਂਕਿ ਪੁੰਨ ਦੀ ਵੀ ਬੰਦੇ ਨੂੰ ਹਉਮੈ ਹੁੰਦੀ, ਮੈਂ ਪੁੰਨ ਕਰਮ ਕੀਤੇ ਨੇ। ਪਾਪ ਪੁੰਨ ਜਾਚੈ ਡਾਂਗੀਆ ਦੁਆਰੈ ਚਿੱਤਰਗੁਪਤ ਲੇਖੀਆ। ਚਿੱਤਰਗੁਪਤ ਜਿਹੜਾ ਮੌਤ ਦੀ ਸਾਰਾ ਜਿਹੜਾ ਜੀਵ ਦਾ ਹਿਸਾਬ ਕਿਤਾਬ ਲਿਖਦਾ ਹੈ, ਧਰਮਰਾਜ ਦਾ ਜੋ ਮੁਨਸ਼ੀ ਹੈ, ਉਹ ਰੱਬ ਦੇ ਘਰ ਵਿੱਚ ਇੱਕ ਛੋਟਾ ਜਿਹਾ ਮੁਨੀਮ ਹੈ, ਇਹਦੋਂ ਵੱਧ ਉਹਦੀ ਹਸਤੀ ਨਹੀਂ ਹੈ। ਧਰਮ ਰਾਏ ਪਰਲੀ ਪ੍ਰਤਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਧਰਮ ਰਾਜਾ ਉਹ ਜੋ ਪਰਲੋ ਲਿਆਉਣ ਵਾਲਾ ਹੈ, ਉਹ ਵੀ ਵਾਹਿਗੁਰੂ ਦੇ ਘਰ ਦੇ ਵਿੱਚ ਇੱਕ ਨਿੱਕਾ ਜਿਹਾ ਅਦਨਾ ਜਿਹਾ ਉਹਦਾ ਦਰਵਾਂਚੀ ਹੈ, ਇਹਦੋਂ ਵੱਧ ਉਹਦੀ ਹੈਸੀਅਤ ਨਹੀਂ ਹੈ, ਜਿਹਨੂੰ ਲੋਕ ਬਹੁਤ ਵੱਡਾ ਮੰਨੀ ਜਾਂਦੇ ਨੇ। ਸੋ ਐਸਾ ਰਾਜਾ ਸ੍ਰੀ ਗੋਪਾਲ, ਐਸਾ ਉਹ ਰਾਜਾ ਸ੍ਰੀ ਗੋਪਾਲ ਵਾਹਿਗੁਰੂ ਨਿਰੰਕਾਰ ਹੈ। ਜਾਚੈ ਘਰ ਗਣ ਗੰਧਰਵ ਰਿਖੀ ਬਾਪੜੇ ਢਾਡੀਆ ਗਵੰਤ ਆਛੈ। ਜਿਹਦੇ ਘਰ ਦੇ ਵਿੱਚ ਜਿਵੇਂ ਰਾਜਿਆਂ ਦੇ ਕੋਲ ਗਵੱਈਏ ਹੁੰਦੇ ਨੇ, ਮਹਾਰਾਜ ਕਹਿੰਦੇ ਭਗਤ ਨਾਮਦੇਵ ਜੀ ਰੱਬ ਦੇ ਘਰ ਵਿੱਚ ਜਿਹੜੇ ਦੇਵਤਿਆਂ ਦੇ ਗਣ ਗੰਧਰਵ ਜਿਹੜੇ ਉਹਨਾਂ ਦੀ ਸਭਾ ਵਿੱਚ ਗਾਣ ਵਾਲੇ ਤੇ ਬੇਅੰਤੀ ਰਿਖੀ ਬੱਪੜੇ, ਬੱਪੜੇ ਮੈਨੇ ਵਿਚਾਰੇ, ਢਾਡੀਆ ਗਾਵੰਤ ਆਛੈ, ਢਾਡੀਆਂ ਦੇ ਰੂਪ ਵਿੱਚ ਇਹ ਰੱਬ ਦੇ ਗੁਣ ਗਾਉਂਦੇ ਨੇ। ਗਾਣ ਗੰਧਰਵ ਰਿਖੀ ਮੁਨੀ ਬੜੇ ਹੀ ਢਾਡੀ ਰੂਪ ਹੋ ਕੇ ਵਿਚਾਰੇ ਦੇ ਬਣ ਕੇ ਰੱਬ ਦੇ ਗੁਣ ਗਾਉਂਦੇ ਹਨ। ਸਭ ਸ਼ਾਸਤਰ ਬਹੁ ਰੂਪੀਆ ਅਨਗਰੂਆ ਅਖਾੜਾ ਮੰਡਲੀਕ ਬੋਲ ਬੋਲੇ ਕਾਛੇ। ਸਰਬ ਸ਼ਾਸਤਰ ਬਹੁ ਰੂਪੀਆ, ਜਿਹੜੇ ਸਾਰੇ ਸ਼ਾਸਤਰ ਨੇ ਇਹ ਬਹੁ ਰੂਪ, ਬਹੁ ਰੂਪੀ ਹੁੰਦੇ ਨੇ, ਜਿਵੇਂ ਉਹ ਨਾਟਕ ਕਰਦੇ ਨੇ। ਸਰਬ ਸ਼ਾਸਤਰ ਬਹੁ ਰੂਪੀਆ ਅਨਗਰੂਆ ਅਖਾੜਾ। ਇਹ ਸੰਸਾਰ ਰੱਬ ਦਾ ਗਰੂਆ ਕਹਿੰਦੇ ਨੇ ਵੱਡੇ ਨੂੰ, ਅਨਗਰੂਆ ਮੈਨੇ ਛੋਟਾ ਜਿਹਾ। ਸੰਸਾਰ ਇੱਕ ਛੋਟਾ ਜਿਹਾ ਅਖਾੜਾ ਹੈ ਰੱਬ ਦੇ ਸਾਹਮਣੇ। ਜਿਵੇਂ ਮੇਲੇ ਲੱਗਦੇ ਉੱਥੇ ਅਖਾੜਾ ਲੱਗਦਾ ਅਤੇ ਉਹ ਅਖਾੜੇ ਦੇ ਵਿੱਚ ਕਲਾਕਾਰ ਆਪਣੀ ਕਲਾ ਦੀ ਨੁਮਾਇਸ਼ ਕਰਦੇ, ਭਲਵਾਨਾਂ ਦਾ ਵੀ ਅਖਾੜਾ ਹੁੰਦਾ ਹੈ। ਇਹ ਸੰਸਾਰ ਰੱਬ ਦਾ ਇੱਕ ਛੋਟਾ ਜਿਹਾ ਅਖਾੜਾ ਹੈ, ਜਿਹਦੇ ਵਿੱਚ ਸਾਰੇ ਧਾਰਮਿਕ ਗ੍ਰੰਥ ਬਹੁ ਰੂਪੀ ਹੋ ਕਰਕੇ ਸੋਹਣੇ ਸੋਹਣੇ ਬੋਲ ਬੋਲ ਰਹੇ ਹਨ। ਬੋਲ ਬੋਲੇ ਕਾਛੇ, ਜਿਹੜੀ ਹੈ ਮਹਾਰਾਸ਼ਟਰੀ ਭਾਸ਼ਾ ਹੈ, ਕਾਛੇ ਮੈਨੇ ਸੁੰਦਰ। ਇਹ ਸਾਰੇ ਧਾਰਮਿਕ ਗ੍ਰੰਥ ਰੱਬ ਦੀ ਉਸਤਤ ਕਰ ਰਹੇ ਹਨ ਬਹੁ ਰੂਪੀ ਹੋ ਕੇ। ਚੋਰ ਢੂਲ ਜਾ ਚਾਹੈ ਪਵਨ, ਜਿਵੇਂ ਰਾਜਿਆਂ 'ਤੇ ਚੌਰ ਕੀਤਾ ਜਾਂਦਾ ਹੈ, ਇਹ ਜਿਹੜੀ ਪਵਨ ਚੱਲ ਰਹੀ ਨਾ ਸਾਰੇ ਬ੍ਰਹਿਮੰਡ ਵਿੱਚ, ਇਹ ਰੱਬ 'ਤੇ ਚੋਰ ਕਰ ਰਹੀ ਹੈ। ਇਹ ਤਾਂ ਮਹਾਰਾਜ ਨੇ ਆਰਤੀ ਵਿੱਚ ਵੀ ਬਚਨ ਆਖੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੀ ਤਾਰਕਾ ਮੰਡਲ ਜਨਕ ਮੋਤੀ ਧੂਪ ਮਰਿਆਨ ਲੋ ਪਵਨ ਚੌਰੋ ਕਰੇ ਸਗਲ ਬੰਦਰਾਏ ਫੁਲੰਤ ਜੋਤੀ। ਪਵਨ ਚੌਰ ਕਰ ਰਹੀ ਹੈ, ਚੌਰ ਬਰਦਾਰ ਪਵਨ ਹੈ। ਚੇਰੀ ਸਗਤ ਜੀਤ ਲੈ ਭਵਨ, ਮਾਇਆ ਰੂਪੀ ਚੇਰੀ ਨੇ ਸਾਰੇ ਭਵਨਾਂ ਨੂੰ ਜਿੱਤਿਆ ਹੋਇਆ ਹੈ। ਜਿਹੜੀ ਰੱਬ ਦੀ ਚੇਲੀ ਹੈ ਨਾ ਮਾਇਆ, ਉਹਨੇ ਸਾਰੇ ਸੰਸਾਰ ਨੂੰ, ਬ੍ਰਹਿਮੰਡ ਨੂੰ ਜਿੱਤਿਆ, ਵਸ ਵਿੱਚ ਕੀਤਾ ਹੋਇਆ। ਜਿਵੇਂ ਅਫਸਰ ਹੁੰਦੇ ਨੇ, ਫੌਜ ਹੁੰਦੀ ਨਾ, ਫੌਜ ਨੇ ਸਾਰੇ ਰਾਜਾ ਘਰਾਂ ਮਹੱਲਾਂ 'ਚ ਬੈਠਾ ਹੁੰਦਾ, ਫੌਜ ਦੇਸ਼ ਦੇ ਪਹਿਰੇ 'ਤੇ ਖੜ੍ਹੀ ਹੁੰਦੀ ਹੈ, ਸਾਰਾ ਦੇਸ਼ ਫੌਜ ਦੇ ਵਸ ਵਿੱਚ ਹੁੰਦਾ ਹੈ। ਇਸ ਤਰ੍ਹਾਂ ਮਾਇਆ ਰੂਪੀ ਚੇਰੀ ਸਾਰੇ ਜੀਵ ਰੱਬ ਦੇ ਬਣਾਈ ਹੋਈ ਇਸ ਮਾਇਆ ਦੇ ਵਸ ਵਿੱਚ ਹਨ। ਅੰਡ ਟੂਕ ਜਾਚੈ ਭਸਮਤੀ, ਅੰਡ ਟੂਕ ਇਹ ਸਾਰੇ ਰੱਬ ਦੇ, ਜਿਵੇਂ ਰਾਜਿਆਂ ਦੇ ਮਹੱਲਾਂ ਵਿੱਚ ਰਾਜ ਫੌਜੀਆਂ ਵਾਸਤੇ ਨਾ ਲੰਗਰ ਬਣਦਾ, ਪ੍ਰਸ਼ਾਦਾ ਬਣਦਾ ਹੈ, ਜਿੰਨੇ ਅਫਸਰ ਹੁੰਦੇ ਨੇ।
ਤਾਂ ਉਹ ਜਿਹੜੇ ਮਹੱਲਾਂ ਵਿੱਚ ਰਹਿੰਦੇ ਨੇ। ਇਸ ਤਰ੍ਹਾਂ ਇਹ ਸਾਰਾ ਬ੍ਰਹਿਮੰਡ ਰੱਬ ਦਾ ਰਾਜ ਹੈ ਤੇ ਇੱਥੇ ਸਾਰੇ ਜੀਵਾਂ ਨੂੰ ਲੰਗਰ ਕਿੱਥੋਂ ਮਿਲ ਰਿਹਾ ਹੈ, ਚੁੱਲ੍ਹਾ ਕਿਹੜਾ ਤਪ ਰਿਹਾ ਹੈ? ਅੰਡ ਟੂਕ ਜਾ ਚੈ ਪਸਮਤੀ। ਇਹ ਧਰਤੀ ਛੋਟਾ ਜਿਹਾ ਚੁੱਲ੍ਹਾ ਹੈ, ਏਡੇ ਵੱਡੇ ਬ੍ਰਹਿਮੰਡ ਦਾ ਇਹ ਚੁੱਲ੍ਹਾ ਹੈ ਜਿੱਥੋਂ ਸਾਰਿਆਂ ਨੂੰ ਰੋਟੀ ਮਿਲ ਰਹੀ ਹੈ, ਸਾਰਿਆਂ ਨੂੰ ਰਿਜ਼ਕ ਮਿਲ ਰਿਹਾ ਹੈ। ਅੰਡ ਟੂਕ, ਟੂਕ ਮੈਨੇ ਛੋਟਾ ਜਿਹਾ, ਇਹ ਸਾਰੇ ਬ੍ਰਹਿਮੰਡ ਵਿੱਚ, ਸਾਰੇ ਬ੍ਰਹਿਮੰਡ ਅੰਡ ਦਾ ਇਹ ਛੋਟਾ ਜਿਹਾ ਚੁੱਲ੍ਹਾ ਹੈ, ਜਿੱਥੇ ਚੁੱਲ੍ਹਾ ਇਹ ਸਾਰਿਆਂ ਨੂੰ ਰਿਜ਼ਕ ਦੇ ਰਹੀ ਹੈ ਧਰਤੀ। ਸੋ ਐਸਾ ਰਾਜਾ ਤ੍ਰਿਭੁਵਨਪਤੀ, ਐਸਾ ਉਹ ਰਾਜਾ ਤਿੰਨਾਂ ਭਵਨਾਂ ਦਾ ਮਾਲਕ ਵਾਹਿਗੁਰੂ ਨਿਰੰਕਾਰ ਹੈ। ਜਾਂ ਕੈ ਘਰ ਕੂਰਮਾ ਪਾਲ ਸਹਸਰ ਫਣੀ ਬਾਸਕ ਸੇਜ ਵਾਲੂਆ। ਜਿਹਦੇ ਘਰ ਦੇ ਵਿੱਚ ਕੂਰਮ ਕਹਿੰਦੇ ਨੇ ਕੱਛੂ ਕੁੰਮੇ ਨੂੰ, ਵਿਸ਼ਨੂੰ ਦਾ ਜੋ ਕੱਛੂ ਕੁੰਮਾ ਅਵਤਾਰ ਜੋ ਰੱਬ ਦੀ ਸੇਜਾ ਦੇ ਥਾਂ 'ਤੇ ਹੈ, ਅਤੇ ਸਹਸਰ ਫਣੀ ਬਾਸਕ, ਬਾਸਕ ਨਾਗ ਜੋ ਹਜ਼ਾਰਾਂ ਫਣਾਂ ਦਾ ਮਾਲਕ ਹੈ, ਉਹਨੇ ਸੁੰਦਰ ਕਨਾਤਾਂ ਤਾਣੀਆਂ ਹੋਈਆਂ, ਤਣੀਆਂ ਤਾਣੀਆਂ ਹੋਈਆਂ ਨੇ ਉੱਤੇ, ਜਿਵੇਂ ਬਾਦਸ਼ਾਹ ਜਿੱਥੇ ਬੈਠਦਾ ਉਹਦੇ ਉੱਪਰ ਚੰਦੋਆ ਲੱਗਦਾ ਹੈ। ਕਹਿੰਦੇ ਬਸ ਇਹਨਾਂ ਦੀ ਹਸਤੀ ਇੰਨੀ ਕੁ ਹੈ। ਜਿਹੜਾ ਵਿਸ਼ਨੂੰ ਦਾ ਕੱਛ ਅਵਤਾਰ ਹੈ, ਕੱਛੂ ਕੁੰਮਾ, ਉਹ ਇੱਕ ਸੇਜਾ ਦੀ ਤਰ੍ਹਾਂ ਹੈ ਤੇ ਹਜ਼ਾਰਾਂ ਫਣਾਂ ਵਾਲਾ ਸ਼ੇਸ਼ਨਾਗ, ਲੋਕ ਇਹਦੀ ਵੀ ਪੂਜਾ ਕਰਦੇ ਨੇ, ਇੱਕ ਚੰਦੋਏ ਦੀ ਤਰ੍ਹਾਂ, ਇਹ ਤੋਂ ਵੱਧ ਨਹੀਂ ਹਸਤੀ ਰੱਖਦੇ। ਭਾਵ ਭਗਤ ਨਾਮਦੇਵ ਜੀ ਕਹਿੰਦੇ ਮੈਂ ਉਸ ਰੱਬ ਦੀ ਪੂਜਾ ਕਰਦਾ ਹਾਂ ਜਿਹਦੇ ਸਾਹਮਣੇ ਆ ਜਿਹੜੀਆਂ ਹਸਤੀਆਂ ਦੀ ਲੋਕ ਪੂਜਾ ਕਰਦੇ ਨੇ, ਤਾਂ ਕੁਝ ਵੀ ਨਹੀਂ ਉਹਦੇ ਸਾਹਮਣੇ, ਇਹ ਤਾਂ ਬਿਲਕੁਲ ਮਾਮੂਲੀ ਹਨ। 18 ਭਾਰ ਬਨਾਸਪਤੀ ਮਾਲਣੀ, 96 ਕਰੋੜੀ ਮੇਘ ਮਾਲਾ ਪਾਣੀ ਹਾਰੀਆ। 18 ਭਾਰ ਬਨਾਸਪਤੀ, ਸਾਰੀ ਹੀ ਬਨਾਸਪਤੀ ਜਿਹਦੀ ਮਾਲਣੀ ਹੈ, ਜਿਵੇਂ ਰਾਜਿਆਂ ਨੂੰ ਨਾ ਮਾਲਣ ਹੁੰਦੀ ਰਾਜਿਆਂ ਦੇ, ਉਹ ਸੋਹਣੇ ਸੋਹਣੇ ਫੁੱਲ ਲਿਆ ਕੇ ਉਹਨਾਂ ਦੇ ਗਲ ਵਿੱਚ ਹਾਰ ਪਾਉਣਾ ਰੋਜ਼। ਇਸੇ ਤਰ੍ਹਾਂ ਇਹ ਸਾਰੀ ਬਨਾਸਪਤੀ ਜਿਹੜੀ ਹੈ ਇਹ ਰੱਬ ਨੂੰ ਫੁੱਲ ਅਰਪਣ ਕਰਦੀ ਹੈ। 96 ਕਰੋੜੀ ਮੇਘ ਮਾਲਾ ਪਾਣੀ ਹਾਰੀ, ਜਿਹੜੇ ਬੱਦਲ ਹਨ, ਮੀਂਹ ਹਨ, ਇਹਨਾਂ ਦੀ ਗਿਣਤੀ 96 ਕਰੋੜ ਹੈ।
96 ਕਰੋੜ ਜਿਹੜੇ ਬੱਦਲਾਂ ਦੀਆਂ ਮਾਲਾ ਹਨ, ਘਟਾਵਾਂ ਹਨ, ਇਹ ਰੱਬ ਦੇ ਘਰ ਦੀਆਂ ਝੀਵਰੀਆਂ ਹਨ, ਦਾਸੀਆਂ ਹਨ ਪਾਣੀ ਭਰਨ ਵਾਲੀਆਂ। ਇੰਨੀ ਵੱਡੀ ਪਾਵਰ ਦੇ ਮਾਲਕ ਇਹ ਵੀ ਰੱਬ ਦੇ ਘਰ ਦੇ ਮਾਮੂਲੀ ਜਿਹੇ ਸੇਵਾਦਾਰ ਹਨ। ਨਖ ਪਰਸੇਵ ਜਾਂ ਚੈ ਸੁਰਸਰੀ, ਨਖ ਕਹਿੰਦੇ ਨੇ ਨਹੁੰ ਨੂੰ। ਕਹਿੰਦੇ ਇਹ ਜਿਹੜੀ ਗੰਗਾ ਵਗ ਰਹੀ ਹੈ ਸੁਰਸਰੀ, ਇਹ ਰੱਬ ਦੇ ਇੱਕ ਨਹੁੰ ਦਾ ਪਸੀਨਾ ਹੈ, ਇਹ ਤੋਂ ਵੱਧ ਨਹੀਂ ਹੈ। ਜਿਵੇਂ ਨਹੁੰਆਂ ਨੂੰ ਪਸੀਨਾ ਆਉਂਦਾ ਨਾ ਮਾੜਾ ਮਾੜਾ, ਨਖ ਪਰਸੇਵ ਜਾਂ ਚੈ ਸੁਰਸਰੀ, ਨਖਾਂ ਦਾ ਪਸੀਨਾ। ਇਹ ਜਿਹੜੀ ਗੰਗਾ ਵਗ ਰਹੀ ਹੈ, ਗੰਗਾ ਆਦਿਕ ਨਦੀਆਂ ਇਹਦੋਂ ਵੱਧ ਹਸਤੀ ਨਹੀਂ ਰੱਖਦੀਆਂ। ਲੋਕ ਪੂਜਾ ਕਰਦੇ ਨੇ, ਪੂਜਾ ਤਾਂ ਰੱਬ ਦੀ ਕਰਨੀ ਚਾਹੀਦੀ ਹੈ ਜਿਹਨੇ ਸਾਰਾ ਕੁਝ ਬਣਾਇਆ ਹੈ। ਭਗਤ ਨਾਮਦੇਵ ਜੀ ਕਹਿੰਦੇ ਇਹ ਜਿਹੜੀ ਤੁਸੀਂ ਪੂਜਾ ਕਰਦੇ ਤਾਂ ਇਹ ਰੱਬ ਦੇ ਨਹੁੰ ਦਾ ਪਸੀਨਾ ਹੈ ਮਾੜਾ ਜਿਹਾ। ਸਪਤ ਸਮੁੰਦ ਜਾ ਚੈ ਘੜਤਲੀ, ਸੱਤ ਸਮੁੰਦਰ ਜਿਹਦੀ ਘੜਵੰਜੀ ਵੱਜਦੇ ਹਨ। ਜਦੋਂ ਬਾਦਸ਼ਾਹ ਕਿਤੇ ਜਾਂਦਾ ਤੇ ਉਹਦੇ ਅੱਗੇ ਨਗਾਰਾ ਜਿਹੜਾ ਵੱਜਦਾ ਹੈ। ਏਤੇ ਜੀ ਜਾ ਚੈ ਵਰਤਨੀ, ਇੰਨੇ ਜੀ ਜਿਹੜੇ ਉੱਪਰ ਦੱਸੀਆਂ ਇੰਨੀਆਂ ਹਸਤੀਆਂ ਜਿਹਦੇ ਘਰ ਵਿੱਚ ਵਰਤੀਆਂ ਹਨ, ਭਾਵ ਉਹਦੀ ਸੇਵਾ ਵਿੱਚ ਲੱਗੀਆਂ ਹਨ। ਸੋ ਐਸਾ ਰਾਜਾ ਤ੍ਰਿਭੁਵਨ ਧਣੀ, ਐਸਾ ਰਾਜਾ ਵਾਹਿਗੁਰੂ। ਇਹ ਦੁਨੀਆ ਦੇ ਰਾਜਿਆਂ ਨੂੰ ਕੀ, ਇਹਨਾਂ ਨੂੰ ਕੀ ਮੰਨਣਾ ਹੈ? ਅਸਲੀ ਰਾਜੇ ਨਾਲ ਜੁੜੋ ਜਿਹਦੇ ਕੋਲ ਏਡੀਆਂ ਵੱਡੀਆਂ ਵੱਡੀਆਂ ਪਾਵਰਾਂ ਵੀ ਮਾਮੂਲੀ ਜਿਹੀਆਂ ਬਣ ਕੇ ਸੇਵਾ ਕਰਦੀਆਂ ਹਨ। ਜਾਂ ਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ। ਹਰੀ ਭਗਤ ਨਾਮਦੇਵ ਜੀ ਫਰਮਾਨ ਕਰਦੇ ਨੇ, ਜਾਂ ਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਵ ਬਾਨਵੈ ਹੇਲਾ। ਜਿਹਦੇ ਘਰ ਦੇ ਵਿੱਚ ਨਿਕਟ ਰੂਪ ਵਿੱਚ ਅਰਜਨ ਵਰਗੇ ਤੀਰ ਅੰਦਾਜ਼ ਧਨੀ, ਧਰੂ ਪ੍ਰਹਿਲਾਦ ਅੰਬਰੀਕ ਵਰਗੇ, ਨਾਰਦ ਮੁਨੀ ਵਰਗੇ, ਜਿਹਦੇ ਘਰ ਵਿੱਚ ਮਾਮੂਲੀ ਜਿਹੇ ਸੇਵਾਦਾਰ ਹਨ। ਗਣ ਗੰਧਰਵ ਸਿੱਧ ਪੁਰਸ਼ ਜੋ ਹੇਲਾ ਮੈਨੇ ਇੱਕ ਛੋਟਾ ਜਿਹਾ ਮਾਮੂਲੀ ਜਿਹੇ ਅਦਨੇ ਜਿਹੇ ਸੇਵਾਦਾਰ ਖੇਲ ਕਰਨ ਵਾਲੇ ਹਨ। ਏਤੇ ਜੀ ਜਾ ਚੈ ਘਰੀ, ਏਤੇ ਜੀ ਇੰਨੀ ਪਾਵਰ ਵਾਲੇ ਵੱਡੇ ਵੱਡੇ ਜਿਹੜੇ ਰੱਬ ਦੇ ਘਰ ਦੇ ਵਿੱਚ ਹਨ, ਭਾਵ ਉਹਦੇ ਮਾਮੂਲੀ ਜਿਹੇ ਸੇਵਾਦਾਰ ਹਨ। ਸਰਬ ਵਿਆਪਕ ਅੰਤਰ ਹਰੀ, ਸਾਰੇ ਪਾਸਿਓਂ ਵਿਆਪਕ ਹੋ ਕਰਕੇ ਹਰੀ ਪਰਮਾਤਮਾ ਵਰਤ ਰਿਹਾ ਹੈ। ਪਰਨਵੈ ਨਾਮਦੇਉ ਤਾ ਕੀ ਆਨ, ਭਗਤ ਨਾਮਦੇਵ ਜੀ ਕਹਿੰਦੇ, ਮੈਂ ਬੇਨਤੀ ਕਰਦਾ, ਆਨ ਕਹਿੰਦੇ ਨੇ ਓਟ ਨੂੰ, ਮੈਂ ਉਸ ਰੱਬ ਦੀ ਓਟ ਵਿੱਚ ਹਾਂ, ਬੇਨਤੀ ਸਹਿਤ। ਸਗਲ ਭਗਤ ਜਾ ਕੈ ਨਿਸ਼ਾਨ, ਸਾਰੇ ਭਗਤ ਜਿਹਦੇ ਝੰਡੇ ਹੇਠਾਂ ਨਮਸਕਾਰ ਕਰਦੇ ਨੇ, ਜਿਹੜੇ ਰੱਬ ਨੂੰ ਮੱਥਾ ਟੇਕਦੇ ਨੇ, ਜਿਹੜੇ ਰੱਬ ਦੇ ਅੱਗੇ ਝੁਕਦੇ ਨੇ। ਕਹਿੰਦੇ ਐਸਾ ਜੋ ਪਰਮਾਤਮਾ ਹੈ, ਮੈਂ ਵੀ ਉਹਦੀ ਓਟ ਤੱਕੀ ਹੈ। ਜਿਹਦੇ ਘਰ ਵਿੱਚ ਏਡੀਆਂ ਵੱਡੀਆਂ ਵੱਡੀਆਂ ਹਸਤੀਆਂ, ਜਿਨ੍ਹਾਂ ਨੂੰ ਲੋਕ ਰੱਬ ਜਾਣ ਕੇ ਪੂਜਦੇ ਨੇ। ਭਗਤ ਨਾਮਦੇਵ ਜੀ ਕਹਿੰਦੇ, ਭਾਈ ਇਹ ਰੱਬ ਨਹੀਂ ਹਨ, ਇਹ ਪਰਮਾਤਮਾ ਨਹੀਂ ਹਨ, ਇਹ ਤਾਂ ਪਰਮਾਤਮਾ ਦੇ ਘਰ ਵਿੱਚ ਮਾਮੂਲੀ ਜਿਹੀਆਂ ਹਸਤੀਆਂ ਹਨ ਪਰਮਾਤਮਾ ਦੇ ਸਨਮੁਖ। ਆਪਾਂ ਇਹਨਾਂ ਦਾ ਨਿਰਾਦਰ ਨਹੀਂ ਕਰਨਾ। ਇਹ ਭਗਤ ਨਾਮਦੇਵ ਜੀ ਕਹਿੰਦੇ, ਤੁਸੀਂ ਰੱਬ ਨੂੰ ਛੱਡ ਕੇ ਇਹਨਾਂ ਦੀ ਪੂਜਾ ਕਰਦੇ ਹੋ, ਇਹ ਤਾਂ ਰੱਬ ਦੇ ਘਰ ਵਿੱਚ ਇੱਕ ਮਾਮੂਲੀ ਜਿਹੇ ਸੇਵਾਦਾਰ ਹਨ। ਸਾਰੀਆਂ ਹਸਤੀਆਂ ਦਾ, ਕੋਈ ਬੱਦਲਾਂ ਦੀ ਵੀ ਪੂਜਾ ਕਰਦਾ ਹੈ, ਕੋਈ ਕਿਸੇ ਚੀਜ਼ ਦੀ ਪੂਜਾ ਕਰਦਾ, ਕੋਈ ਸੱਪਾਂ ਦੀ ਪੂਜਾ ਕਰਦਾ, ਕੋਈ ਕਿਹਦੀ। ਤਾਂ ਭਗਤ ਨਾਮਦੇਵ ਜੀ ਕਹਿੰਦੇ, ਤਾਂ ਰੱਬ ਦੇ ਘਰ ਵਿੱਚ ਅਦਨੇ ਜਿਹੇ ਸੇਵਾਦਾਰ ਹਨ, ਇਸ ਕਰਕੇ ਇਹਨਾਂ ਨੂੰ ਛੱਡ ਕੇ ਰੱਬ ਦੀ ਪੂਜਾ ਕਰੋ, ਪਰਮਾਤਮਾ ਦਾ ਨਾਮ ਜਪੋ, ਉਹਦੀ ਬੰਦਗੀ ਕਰੋ। ਸਾਰੇ ਭਗਤ ਉਹਦਾ ਹੀ ਨਾਮ ਜਪਦੇ ਨੇ। ਸਾਰੇ ਭਗਤ ਕਿਸੇ ਵੀ ਧਰਮ ਦੇ ਵਿੱਚ ਹੋਣ, ਉਹ ਰੱਬ ਦੇ ਅੱਗੇ ਹੀ ਝੁਕਦੇ ਨੇ, ਰੱਬ ਦੇ ਝੰਡੇ ਨੂੰ ਹੀ ਨਮਸਕਾਰ ਕਰਦੇ ਨੇ। ਇਹ ਭਗਤਾਂ ਦੀ ਨਿਸ਼ਾਨੀ ਹੈ, ਗੁਰਮੁਖਾਂ ਦੀ ਨਿਸ਼ਾਨੀ ਹੈ। ਉਹ ਕਿਸੇ ਮੜੀ ਮੱਟ ਕਬਰ ਨੂੰ ਨਹੀਂ ਪੂਜਦੇ, ਉਹ ਕੇਵਲ ਪਰਮਾਤਮਾ ਦੇ ਉਪਾਸ਼ਕ ਹਨ। ਇਸ ਕਰਕੇ ਭਾਈ ਆਪਾਂ ਨੂੰ ਵੀ ਉਸ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਹੈ, ਉਹਦਾ ਸਿਮਰਨ ਕਰਨਾ ਚਾਹੀਦਾ ਹੈ, ਉਹਦੀ ਬੰਦਗੀ ਕਰਨੀ ਚਾਹੀਦੀ ਹੈ, ਜੋ ਸਾਰੇ ਪਾਸੇ ਵਿਆਪਕ ਹੋ ਕੇ ਵਰਤ ਰਿਹਾ ਹੈ, ਸਾਰਿਆਂ ਦੀ ਪਾਲਣਾ ਕਰ ਰਿਹਾ ਹੈ, ਸਾਰਿਆਂ ਦੀ ਸੰਭਾਲ ਕਰ ਰਿਹਾ ਹੈ। ਇਸ ਤਰ੍ਹਾਂ ਭਗਤ ਨਾਮਦੇਵ ਜੀ ਪਾਵਨ ਬਾਣੀ ਦੇ ਦੁਆਰਾ ਇਹ ਉਪਦੇਸ਼ ਬਖਸ਼ਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਅੰਮ੍ਰਿਤ ਬਾਣੀ ਦਾ ਇਹ ਪਾਵਨ ਉਪਦੇਸ਼ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਆਪਾਂ ਗੁਰਮਤਿ ਦੇ ਧਾਰਨੀ ਹੋਈਏ, ਗੁਰਬਾਣੀ ਨਾਲ ਜੁੜੀਏ, ਗੁਰੂ ਸ਼ਬਦ ਨਾਲ ਜੁੜੀਏ, ਤਾਂ ਜੋ ਸਾਡਾ ਇਹ ਜੀਵਨ ਸਫਲ ਹੋ ਜਾਵੇ, ਲੇਖੇ ਵਿੱਚ ਲੱਗ ਜਾਵੇ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।